ਤੱਕ ਮਰੋ ਦੇ ਤਾਲ ਮਗਾਓ ਸਰਦਾਰ ਸਿਕੰਦਰ ਚੰਦ ਬਾਗਏ ਬੱਲੇ ਮੈਂ ਸਾਰਿਆਂ ਨੂੰ ਫਤਿਹ ਉਸ ਕਰਦਾ ਜੀ ਵਾਹਿਗੁਰੂ ਟੀਕਾ ਖਾਲਸਾ ਵਾਹਿਗੁਰੂ ਟੀਕੀ ਫਤਿਹ ਇਹ ਲੋਪਾ ਸਰਕਾਰਾ ਬਣਾਉਣੇ ਇੱਕ ਉਮੀਦ ਨਾ ਕਰੋ ਨਿਆ ਕਿ ਜਿਹੜੀ ਸਰਕਾਰ ਆਊਗੀ ਉਹ ਸਾਡਾ ਦੁੱਖ ਤਕਲੀਫ ਹੱਲ ਕਰੂਗੀ ਅੱਜ ਇਹ ਵੋਟਾਂ ਦਾ ਸਿਲਸਿਲਾ ਆ ਅੱਜ ਦਾ ਨਹੀਂ ਹੈ ਆਜ਼ਾਦੀ ਦੇ ਬਾਅਦ ਹਰ 5 ਸਾਲ ਬਾਅਦ ਵੋਟਾਂ ਪਾਉਣੀਆਂ ਤੁਸੀਂ ਜੇ ਪਿਛਲੇ 60 ਸਾਲ ਦੇਖੋਗੇ 25 ਸਾਲ ਕਾਲੀ ਦਲ ਦਾ ਰਾਜ ਹੈ ਤੇ 20-25 ਸਾਲ ਹੀ ਕਾਂਗਰਸ ਦਾ ਰਿਹਾ ਹੈ ਕਿੰਨੇ 25 ਸਾਲ ਬਹੁਤ ਹੁੰਦੇ ਆ ਦੇਖਣ ਨੂੰ ਕਿਹੜੀ ਪਾਰਟੀ ਕਹਿ ਜੀਏ ਪਰ ਕਿਤੇ ਤੁਸੀਂ ਸੋਚਿਆ ਕਿ ਕਿਹੜੀ ਪਾਰਟੀ ਨੇ ਸਾਨੂੰ ਕੀ ਕੀ ਦਿੱਤਾ ਹੈ ਆਪਾਂ ਸੋਚਦੇ ਨਹੀਂ ਤਾਂ ਹੀ ਆਪਣਾ ਨੁਕਸਾਨ ਹੁੰਦਾ ਹੈ ਸ਼੍ਰੋਮਣੀ ਅਕਾਲੀ ਦਲ ਤੇ ਕਾਂਗਰਸ ਭਾਜਪਾ ਆਮ ਆਦਮੀ ਪਾਰਟੀ 'ਚ ਫਰਕ ਦੱਸ ਕੀ ਹੈ ਅਸੀਂ ਪੰਜਾਬ ਦੇ ਆ ਥੋਡੇ ਦੁੱਖ ਸੁੱਖ ਦੇ ਸਾਥੀ ਐ ਅਸੀਂ ਜਿਉਣਾ ਮਰਨਾ ਤੁਹਾਡੇ ਵਾਸਤੇ ਐ ਰਹਿਣਾ ਇੱਥੇ ਐ ਅਸੀਂ ਕਿਤੇ ਆਪਣੇ ਘਰ ਵਿੱਚ ਝੂਠ ਨਹੀਂ ਬੋਲਾਂਗੇ ਜਿਹੜੇ ਕਾਂਗਰਸ ਐ ਝਾੜੂ ਵਾਲੇ ਐ ਭਾਜਪਾ ਵਾਲੇ ਐ ਆਹ ਦਿੱਲੀ ਦੇ ਬਾਹਰਲੇ ਐ ਇਹਨਾਂ ਦਾ ਕੋਈ ਰਿਸ਼ਤਾ ਤੁਹਾਡੇ ਨਾਲ ਨਹੀਂ ਉਹ ਇੱਥੇ ਰਾਜ ਕਰਨ ਵਾਸਤੇ ਆਉਂਦੇ ਐ ਲੁੱਟਣ ਵਾਸਤੇ ਆਉਂਦੇ ਜਿਵੇਂ ਅੰਗਰੇਜ਼ ਆਏ ਸੀ ਪੰਜ ਸਾਲ ਦਾ ਲੱਗਦੇ ਇੱਥੇ ਲੁੱਟ ਲੈਂਦੇ ਐ ਨੇ ਲੱਗੇ ਦਾ ਹੋਰ ਕਿਤੇ ਸੁਪੇ ਚਲੇ ਜਾਂਦੇ ਆ ਫਰਕ ਹੈ ਹੁਣ ਤੁਸੀਂ ਮੈਂ ਸੋਚਤ ਬੇਨਤੀ ਕਰਦਾ ਆਪਣੇ ਘਰੇ ਜੀ ਉ ਜਾਉ 15 ਪਿੰਡ ਇਕੱਲੇ ਬਹਿ ਕੇ ਕਾਗਜ਼ ਪੈਨਸਲ ਲੈ ਲਿਓ ਲਿਖ ਲਿਓ ਇੱਕ ਪਾਸੇ ਕਾਂਗਰਸ ਲਿਖ ਲਓ ਇੱਕ ਪਾਸੇ ਅਕਾਲੀ ਦਲ ਲਿਖ ਲਿਓ ਦੇਖੋ ਕਿ 25 ਸਾਲ ਕਾਂਗਰਸ ਦੇ ਰਾਜ ਨੇ 25 ਸਾਲ ਅਕਾਲੀ ਦਲ ਦਾ ਅਕਾਲੀ ਦਲ ਨੇ ਰਾਜ ਕੀ ਮਿਲਿਆ ਤੇ ਕਾਂਗਰਸ ਦੇ ਰਾਜ ਵਿੱਚ ਕੀ ਮਿਲਿਆ ਝਾੜੂ ਵਾਲਿਆਂ ਨੂੰ ਕੁਝ ਦਿੱਤਾ ਹੀ ਨਹੀਂ ਹੁਣ ਤੁਸੀਂ ਜੇ ਕਾਲੀ ਦਲ ਦਾ ਨਾਮ ਲਿਖੋਗੇ ਤੁਹਾਡੇ ਨੀਲੇ ਕਾਰਡ ਬਣਾਏ ਗਏ ਤੇ ਆਟਾ ਦਾਲ ਦੇਣਾ ਸ਼ੁਰੂ ਕੀਤਾ ਤੁਹਾਨੂੰ ਮਿਲਿਆ ਕਿ ਨਹੀਂ ਮਿਲਿਆ ਸ਼ਗਨ ਸਕੀਮ ਕਾਲੀ ਦਲ ਨੇ ਦਿੱਤੀ ਪੈਨਸ਼ਨ ਸਕੀਮ ਕਾਲੀ ਦਲ ਦੀ ਸੀ 300 ਯੂਨ ਬਿਲੀ ਦੇ ਮਾਫ ਕਾਲੀ ਦਲ ਨੇ ਕੀਤੇ ਐਸੀ ਬੱਚਿਆਂ ਦੇ ਸਕਾਲਰਸ਼ਿਪ ਬੱਚਿਆਂ ਨੂੰ ਕਾਲਜਾਂ ਵਿੱਚ ਪੜਾਉਣ ਦਾ ਕੰਮ ਕਾਲੀ ਦਲ ਨੇ ਸ਼ੁਰੂ ਕੀਤਾ 700 ਕਰੋੜ ਰੁਪਏ ਸੀ ਅਸੀਂ ਅਸੀਂ ਬੱਚਿਆਂ ਦੀ ਪੜ੍ਹਾਈ ਕਰਦੇ ਸੀ ਤਕਰੀਬਨ 7 ਲੱਖ ایسے ਬੱਚੇ ਪੜ੍ਹਦੇ ਸੀ ਜਿਹੜੇ ਅੱਜ ਬੰਦ ਕਰਤੀ ਐ ਸਕੀਮ ਅਸੀਂ ਲੜਕੀਆਂ ਨੂੰ ਸਾਈਕਲ ਦਿੱਤੇ ਸੀ ਸਕੂਲ ਜਾਣ ਵਾਸਤੇ ਅਸੀਂ ਸੇਵਾ ਕੇਂਦਰ ਖੋਲੇ ਕਿ ਤੁਹਾਡੇ ਮਹੱਲਿਆਂ ਦੀ ਥੋੜਾ ਕੰਮ ਹੋ ਜਾਏ ਅਸੀਂ ਮੁਫਤ ਦਵਾਈ ਵਿਦ ਕਾਨਾ ਸਰਕਾਰੀ ਹਸਪਤਾਲ ਕੋਣੀ ਜਿਹੜੀ ਅੱਜ ਬੰਦ ਹੈ ਅਸੀਂ 5 ਲੱਖ ਰੁਪਏ ਦਾ ਕਾਰਡ ਬਣਾ ਕੇ ਦਿੱਤਾ ਸੀ ਕਿਤੇ ਮਰਜ਼ੀ ਇਲਾਜ ਕਰਾ ਲਓ ਸਾਲਾ ਕੁਛ ਹੀ ਬੰਦ ਹੈ ਥੋੜੀ ਡਵੈਲਪਮੈਂਟ ਦੇਖ ਲਓ ਤੁਸੀਂ ਆਪਣੇ ਸ਼ਹਿਰ ਦੇਖ ਲਓ ਅਮਰਗੜਪੁਰ ਹੀ ਦੇਖ ਲਓ ਇਹ ਪੂਰਾ ਸ਼ਹਿਰ ਦੇਖ ਲਓ ਤੁਸੀਂ ਮੈਨੂੰ ਯਾਦ ਹੈ ਵੱਡੇ ਬਾਦਲ ਸਾਹਿਬ ਦੀ ਸੋਚ ਸੀ ਕਿ ਜਿਹੜੇ ਇਤਿਹਾਸਿਕ ਨਗਰੀਆਂ ਹੈ ਇਹ ਤੇ ਗੁਰੂ ਸਾਹਿਬ ਨੇ ਚੈਲੰਜ ਹੋ ਪਏ ਐ ਉਹਨਾਂ ਸ਼ਹਿਰਾਂ ਨੂੰ ਖਬਸੂਰਤ ਬਣਾਉਣਾ ਹੈ ਮੈਨੂੰ ਯਾਦ ਆ ਕਾਂਗਰਸ ਦੇ ਰਾਜ ਵਿੱਚ ਸਾਰੀਆਂ ਕੱਚੀਆਂ ਗਲੀਆਂ ਹੁੰਦਾ ਸੀ ਬੁਰਾ ਹਾਲਤ ਦਾ ਜੀ ਸ਼ਹਿਰ ਦਾ ਬੁਰਾ ਹਾਲ ਸੀ ਮੈਂ ਆਇਆ ਇੱਥੇ ਮੇਰੀ ਡਿਊਟੀ ਲੱਗੀ ਲੱਗੀ ਕਰਨ ਕਰਨ ਦੀ ਮੈਂ ਜਾ ਕੇ ਅਫਸਰ ਭਲਾਇ ਮੈਂ ਕਿਹਾ ਕਿੰਨਾ ਪੈਸਾ ਚਾਹੀਦਾ ਸਾਰੀਆਂ ਗਲੀਆਂ ਨਾਲੀਆਂ ਸੜਕਾਂ ਸਾਰੀਆਂ ਸੀਵਰੇਜ 1.200 ਕਰੋੜ ਰੁਪਏ ਵਿੱਚ ਦੇ ਕੇ ਸਾਰਾ ਇੰਪਲੀਮੈਂਟ ਕਰਾਇਆ ਉੱਲ ਜੀ ਮੈਂ ਕਹਿਆ ਹੁਣ ਕ ਜੇ ਤੇਰੇ ਕੋਲ ਇੰਨੀ ਤਾਕਤ ਹੈਗੀ ਹੁਣ ਕਿਉਂ ਨਹੀਂ 5 ਲੱਖ ਰੁਪਏ ਲਿਆ ਕੇ ਦੇਖਾ ਸਰਕਾਰ ਤੋਂ ਦੇਖੋ ਆ ਝਾੜੂ ਵਾਲੇ ਨੇ ਪ੍ਰਮਾਣ ਕਰਤਾ ਪੰਜਾਬ ਕਿੰਨੀ ਵੱਡੀ ਧੱਕੀ ਮਾਰੀ ਸਾਰੇ ਬੀਬੀਓ ਕਹਿੰਦੇ ਸੀ 1000 ਰੁਪਏ ਦੇਵਾਂਗੇ ਦਿੱਤਾ 1000 ਰੁਪਏ ਕਿ ਹਰਬੀਦ ਮੋਟਾ ਲੈਣ ਆਇਆ ਨਾ ਉਹਨਕੇ 45 ਹਜ਼ਾਰ ਸਾਡੇ ਇੱਕ ਬੰਦੇ ਇੱਕ ਬੀਬੀ ਦਾ ਬਣ ਗਿਆ ਪਹਿਲੇ 45 ਹਜ਼ਾਰ ਦੇ ਦੇ ਫਿਰ ਅਸੀਂ ਗੱਲ ਕਰਾਂਗੇ ਆਹ ਤਾਂ 10 ਰੁਪਏ ਦੇ ਨਾਲ ਨਹੀਂ ਆ ਤਾਂ ਇੰਨੇ ਮਾੜੇ ਝਾੜੂ ਵਾਲੇ ਤੁਸੀਂ ਦੇਖ ਲਓ ਕਿਸਾਨ ਤਾਂ ਵੀ ਟਰਾਲੀਆਂ ਹੀ ਚੋਰੀ ਕਰਕੇ ਲੈ ਗਏ ਸਿਲੰਡਰ ਚੋਰੀ ਕਰਕੇ ਲੈ ਗਏ ਭਾਂਡੇ ਚੱਕ ਕੇ ਲੈ ਗਏ ਮੈਂ ਬੀਬੀਆਂ ਨੂੰ ਕਹਿੰਦਾ ਜੋ ਕੱਪੜੇ ਧੋਣੇ ਹੁੰਦੀਆਂ ਬਾਹਰ ਨਾ ਟੰਗਿਆ ਕਰੋ ਉਹ ਵੀ ਚੱਕ ਕੇ ਲੈ ਜਾਈਏ ਇਸ ਕਰਕੇ ਮੈਂ ਬੇਨਤੀ ਕਰਨਾ ਚਾਹੁੰਦਾ ਜੇ ਤੁਸੀਂ ਪੰਜਾਬ ਨੂੰ ਬਚਾਉਣਾ ਹੈ ਆਪਣੀ ਪੰਜਾਬ ਦੀ ਖੇਤਰੀ ਪਾਰਟੀ ਨੂੰ ਉੱਠਿ ਲਿਆਓ ਦੇਖੋ ਆ ਪਾਰਟੀ ਆ ਜਿਹੜੀ ਸਾਰੇ ਧਰਮਾਂ ਦਾ ਸਤਕਾਰ ਕਰਦੀ ਹੈ ਸਾਰਿਆਂ ਨਾਲ ਪਿਆਰ ਕਰਦੀ ਹੈ ਵੱਡੇ ਬਾਦਲ ਸਾਹਿਬ ਮੁੱਖ ਮੰਤਰੀ ਸੀ ਗੁਰਪਾਲ ਸਾਹਿਬ ਨੇ ਕਿੰਨੀ ਖਮਸੂਰੀ ਦੀ ਮਸਜਾਇਆ ਕਰੋੜਾ ਰੁਪਏ ਲਾ ਕੇ ਨਾਲ ਨਾਲ ਦੁਗੀਆਂ ਦਾ ਮੰਦਿਰ ਨੂੰ ਵੀ ਸਜਾਇਆ ਨਾਲ ਨਾਲ ਭਗਵਾਨ ਬਾਲ ਮੇਕੀ ਦਾ ਪਵਿੱਤਰ ਸਥਾਨ ਕਰਾਲਗੜ੍ਹ ਵੀ 300 ਕਰੋੜ ਰੁਪਏ ਲੱਗੇ ਸਜਾਇਆ ਉਵੇਂ ਰਵੀਦਾਸ ਜੀ ਮਹਾਰਾਜ ਦਸਤਾਨ ਉੱਥੇ ਵੀ ਪੈਸੇ ਲਾਏ ਦੇਖੋ ਸ਼ੋਮਨੀ ਕਾਲੀਦਲ ਗੁਰੂ ਸਾਹਿਬ ਦੀ ਦਸੇ ਰਸਤੇ ਤੇ ਚੱਲਣ ਵਾਲੀ ਪਾਰਟੀ ਹੈ ਗੁਰੂ ਸਾਹਿਬ ਨੇ ਕਿਹਾ ਸਭਤ ਦੇ ਭਲੇ ਦੇ ਸੋਚੋ ਸਾਰਿਆਂ ਦੇ ਭਲੇ ਦੇ ਸੋਚੋ ਸਾਰੇ ਧਰਮਾਂ ਦਾ ਸਤਕਾਰ ਕਰੋ ਸਾਰੇ ਧਰਮਾਂ ਨੂੰ ਇਕੱਠੇ ਪਿਆਰ ਨਾਲ ਰੱਖੋ ਆਹ ਸੋਚ ਕਾਲੀਦਲ ਦੀ ਹੈ ਤੇ ਆਈ ਖੋਜ ਕਰਕੇ ਜਦੋਂ ਕਾਲੀ ਨਦੀ ਸਰਕਾਰ ਆਉਂਦੀ ਉਹ ਅਪਣ ਸ਼ਾਂਤੀ ਭਾਈ ਚਰੇ ਸਾਜਦੀ ਹੈ ਪੰਜਾਬ ਵਿੱਚ ਤੇ ਚੱਕੀ ਹੁੰਦੀ ਹੈ ਪੰਜਾਬ ਗੱਲੀ ਆ ਗਲ ਦੀ ਜੋ ਕੁਝ ਵੀ ਬਣਿਆ ਪੰਜਾਬ ਉਦੋਂ ਹੀ ਬਣਿਆ ਜਦੋਂ ਕਾਲੀ ਨਦੀ ਸਰਕਾਰ ਆ ਅੱਜ ਜਿਹੜੀਆਂ ਬਿਜਲੀ ਦੇ ਥਰਪਲ ਪਲਾਂਟ ਦਾ ਬਿਜਲੀ ਆਉਂਦੀ ਨਾ ਥਰਪਲ ਪਲਾਂਟ ਦਾ ਆਉਂਦੀ ਹੈ ਸਾਰੇ ਕਾਲੀ ਦਲ ਨੇ ਬਣਾਏ ਹੈ ਜਿੰਨੀਆਂ ਵੀ ਸਰਕਾਰਾਂ ਤੁਸੀਂ ਦੇਖ ਲਓ ਥੋੜੇ ਤਰਨਤਾਂ ਦਾ ਤੋਂ ਬਠਿੰਡੇ ਸਾਰੇ ਏਅਰਪੋਰਟ ਕਾਲਜਾਂ ਦੇ ਪਈਆਂ ਸਾਰੇ ਕਾਲਜ ਯੂਨੀਵਰਸਿਟੀਆਂ ਖਾਲੀ ਬੰਦ ਹੋਈਆਂ ਇੱਕ ਵੀ ਨਿਸ਼ਾਨੀ ਮੈਂ ਕਹਿੰਦਾ ਇੱਕ ਵੀ ਨਿਸ਼ਾਨੀ ਤੁਹਾਨੂੰ ਕਾਂਗਰਸ ਸਰਕਾਰ ਦੀ ਨਹੀਂ ਮਿਲੂਗੀ ਨਿਸ਼ਾਨੀ ਕੀ ਜਿਹੜਾ ਕੰਮ ਅਸੀਂ ਦਿੱਦੇ ਸੀ ਸੇਵਾ ਕਰਦੇ ਸਾਰਾ ਕੁਝ ਬੰਦ ਹੋ ਗਿਆ ਹੁਣ ਤਾਂ ਆਟਾਦਾਲ ਵੀ ਬੰਦ ਕਰਤਾ ਇਹਨਾਂ ਨੇ ਨੀਲੇ ਕਾਰਡ ਕੱਟ ਕੇ ਹੁਣ ਆਟਾਦਾਲ ਮਿਲਦਾ ਹੀ ਨਹੀਂ ਆ ਜੇ ਥੋੜੀ ਜੀ ਕੰਮ ਦਿੰਦੇ ਆ ਪੰਜਾਬ ਸਰਕਾਰ ਦੀ ਨਹੀਂ ਐ ਉਹ ਸੈਂਟਰ ਦੀ ਸਕੀਮ ਐ 6 ਮਹੀਨੇ ਤੱਕ ਹੀ ਉਹਦੇ ਬਾਅਦ ਨਹੀਂ ਸ਼ਗਨ ਦੀ ਗੱਲ ਹੋਏ ਹੋਏ ਹੈ ਪੈਸ਼ਾ ਕਹਿੰਦੇ ਸੀ 2500 ਤੋਂ ਘੱਟ-ਘੱਟ ਮਸਾ ਪਹਿਲੇ ਦਿੰਦੇ ਐ ਮੁਲਾਜ਼ਮਾਂ ਨੂੰ ਨਾ ਡੀਏ ਦਿੱਤਾ ਨਾ ਕੁਛ ਦਿੱਤਾ ਜੇ ਤੁਸੀਂ ਵਾਪਸ ਚੇਰੇ ਤੇ ਖੁਸ਼ੀਆਂ ਲਿਆਉਣੀ ਐ ਆਓ ਇਕੱਠੇ ਹੋ ਜੀਏ ਜੇ ਵਾਪਸ ਮੈਂ ਤੁਹਾਨੂੰ ਇੰਨਾ ਵਾਦਾ ਕਰਦਾ ਹਾਂ ਕਿਸ ਦਿਨ ਤੁਸੀਂ ਸ਼ਰਮ ਨਹੀਂ ਕਾਲੀ ਗੱਲ ਨਹੀਂ ਸਰਕਾਰ ਲਿਆਂਦੀ ਉਸੇ ਦਿਨ ਤੋਂ ਤੁਹਾਨੂੰ ਇਸ ਆਟਾਦੰ ਕਣਕ ਨਾਲ ਕਹਾ ਮਿਲਣੀ ਸ਼ੁਰੂ ਹੋ ਜੂਗੀ ਨਾਲ ਨਾਲ ਸ਼ਗਨ ਮਿਲਨੇ ਸ਼ੁਰੂ ਹੋ ਜਾਣਗੇ ਨਾਲ ਨਾਲ ਤੁਹਾਡੀਆਂ ਪੈਨਸ਼ਨ 2500 ਤੋਂ ਵਧਾਵਾਗੇ ਤੇ ਨਾਲ ਨਾਲ ਤੁਹਾਨੂੰ ਮੈਡੀਕਲ ਕਾਰਡ ਸਸਾਰੀਆਂ ਚੀਜ਼ਾਂ ਨਾਲ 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 ਸ਼ੁਰੂ ਹੋ ਜਾਣਗੇ ਨਾਲੇ ਮੈਂ ਹੋਰ ਕਹਿਣਾ ਚਾਹਦਾ ਮੈਂ ਪੂਰੇ ਪੰਜਾਬ ਦੇ ਲੋਕਾਂ ਨੂੰ ਵਾਦਾ ਕਰਦਾ ਸਰਕਾਰ ਬਣਾ ਦਿਓ ਮੇਰੀ ਸਰਕਾਰ ਵਿੱਚ ਪੂਰੇ ਪੰਜਾਬ ਵਿੱਚ ਹਰ ਗਰੀਬ ਕੋਲ ਇੱਕ ਮਕਾਨ ਜ਼ਰੂਰ ਹੋਊਗਾ ਕੋਈ ਕਿਰਾਏ ਤੇ ਨਹੀਂ ਰਹੂਗਾ ਆ ਗਾਰੰਟੀ ਦਿੰਦਾ ਤੁਸੀਂ ਜਾਣਦੇ ਹੋ ਅੱਜ ਤੱਕ ਅਸੀਂ ਜੋ ਕਿਹਾ ਕਰਕੇ ਦਿਖਾਇਆ ਅਸੀਂ ਕਿਤੇ ਵੀ ਆਪਣੇ ਪਰਿਵਾਰ ਨਾਲ ਝੂਠ ਨਹੀਂ ਬੋਲਾਂਗੇ ਕਿਉਂਕਿ ਅਸੀਂ ਜੂਣਾ ਮਰਨਾ ਸੋਟ ਲਈ ਗਲੇ ਇਸ ਕਰਕੇ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਹੈ ਦੇਖੋ ਬੀਬੀ ਜੀ ਉਮੀਦਵਾਰ ਖੜੇ ਹੋਏ ਇਹਨਾਂ ਦੇ ਜਦੋਂ ਦਰਬਾਰ ਸਾਹਿਬ ਤੇ ਹਮਲਾ ਹੋਇਆ ਗੁਰੂ ਘਰ ਤੇ ਹਮਲਾ ਹੋਇਆ ਇਹਨਾਂ ਦੇ ਘਰ ਵਾਲੇ ਫੌਜ ਸੀ ਐਨਾ ਦੁੱਖ ਲੱਗਿਆ ਕਿ ਸਾਡੇ ਗੁਰੂ ਘਰ ਤੇ ਹਮਲਾ ਹੋ ਰਿਹਾ ਨੇ ਕੀਤਾ ਉਹਨਾਂ ਨੇ ਜੋਰ ਤਿਆਰ ਸੀ ਚੱਕ ਕੇ ਰੱਖਿਆ ਕਰਨ ਵਾਸਤੇ ਚੱਲ ਪਏ ਇਹਨਾਂ ਨੂੰ ਘੇਰੇ ਪਏ ਕਈ ਸਿੱਖ ਸ਼ਹੀਦ ਹੋਏ ਕਈਆਂ ਨੂੰ ਫੜ ਕੇ ਸਾਰਿਆਂ ਨੂੰ ਫੜ ਕੇ ਅੰਦਰ ਕੀਤਾ 8 8 ਸਾਲ ਲਾ ਕੇ ਆਏ ਆਪਣੇ ਧਰਮ ਵਾਸਤੇ ਤੇ ਕਾਂਗਰਸੀ ਉਹ ਹੈ ਜਿਨ੍ਹਾਂ ਨੇ ਦਰਬਾਰ ਸਾਹਿਬ ਤੇ ਹਮਲਾ ਕੀਤਾ ਗੁਰੂ ਘਰਾਂ ਤੇ ਹਮਲਾ ਕੀਤਾ ਫਰਕ ਪਛਾਣੀਏ ਅੱਜ ਜਿੰਨੀਆਂ ਦਿੱਲੀ ਵਾਲੀਆਂ ਪਾਰਟੀਆਂ ਬਚ ਗਈਏ ਮੈਂ ਭਗਤਪੁਰਾ ਦੇ ਸਾਰਿਆਂ ਨੂੰ ਇੱਕ ਬੇਨਤੀ ਕਰਦਾ ਹਾਂ ਸਾਰਾ ਪੰਜਾਬ ਤੁਹਾਡੇ ਨੂੰ ਦੀ ਗੱਲ ਦੇਖ ਰਿਹਾ ਹੈ ਜੇ ਪੰਜਾਬ ਨੂੰ ਬਚਾਉਣਾ ਤੁਸੀਂ ਬਚਾ ਸਕਦੇ ਹੋ 11 ਤਰੀਕ ਨੂੰ ਆਜੋ ਜੋ ਚੋਰ ਪੰਜਾਬ ਚ ਆ ਗਿਆ ਹੈ ਇਹਨਾਂ ਨੂੰ ਕੱਢਣਾ ਬੜਾ ਜ਼ਰੂਰੀ ਹੈ ਤੇ ਤੁਸੀਂ ਕੱਢ ਸਕਦੇ ਹੋ ਇੱਕ ਇੱਕ ਮੋਟ ਤੱਕੜੀ ਚੋਂ ਨਿਸ਼ਾਨ ਆਪਣੀ ਪੰਜਾਬ ਦੀ ਪਾਰਟੀ ਦੇ ਚੋਣ ਸੰਗ ਤਕਰੀ ਮੋਰਾ ਲਾ ਲਿਆ ਬੀਬੀ ਜਿਗਾ ਦਿਓ ਸਾਰੇ ਚੋਰਾ ਦਿੱਲੀ ਵਾਲੇ ਚੋਰਾ ਨੂੰ ਅਸੀਂ ਬਾਦਰ ਪਾਕਿਸਤਾਨ ਦਾ ਟਪਾ ਕੇ ਆਵਾਂਗੇ ਵਾਹ ਜੀ ਕਰਾ ਖਾਣ ਵਾਹ